ਕਿਸਾਨੀ ਕਿੱਤੇ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ, ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਹ ਉਤਸ਼ਾਹਤ ਕੀਤਾ ਜਾਵੇ ਜਿਹੜੇ ਕਿਸਾਨੀ ਕਿੱਤੇ ਦੇ ਨਾਲ ਨਾਲ, ਇਸ ਦੇ ਨਾਲ ਨਾਲ। ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਜਿਹੜਾ ਕੰਮ ਸੀਗਾ, ਇਹ ਪਹਿਲਾਂ ਸੈਰੀਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ, ਲੇਕਿਨ ਸਾਨੂੰ ਖੁਸ਼ੀ ਹੈ ਕਿ ਦੋ ਸਾਲ ਪਹਿਲੋਂ ਜੰਗਲਾਤ ਵਿਭਾਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇ ਅੰਦਰ, ਔਰ ਦੋ ਸਾਲ ਪਹਿਲੋਂ ਅਸੀਂ ਦਰੰਗਖੜ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ। ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੌਣੇ ਚਾਰ ਕਰੋੜ ਰੁਪਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਉਹ ਫੈਸਲਾ ਸੀਗਾ। ਸੋ ਪਹਿਲੀ ਕੜੀ ਵਜੋਂ ਅਸੀਂ ਇਕਿਆਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਉੱਥੇ ਕਿਸਾਨਾਂ ਨੂੰ ਜਿਹੜੀਆਂ ਸ਼ੈੱਡਾਂ ਬਣਾ ਕੇ ਦਿੱਤੀਆਂ। ਇਹ ਪੰਜ ਪਿੰਡ ਆਪਣੇ ਭੱਬਰ, ਜੁੰਗਤ, ਸਮਾਣੂ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ, ਜਿਨ੍ਹਾਂ ਦੇ ਇਹ ਵਿੱਚੋਂ ਇੱਕ ਸੌ ਸੋਲਾਂ ਕਿਸਾਨ ਪਰਿਵਾਰ, ਇੱਕ ਸੌ ਸੋਲਾਂ ਕਿਸਾਨ ਪਰਿਵਾਰ ਜਿਨ੍ਹਾਂ ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਉਹ ਪ੍ਰਕਿਰਿਆ 'ਚ ਸ਼ਾਮਲ ਕੀਤਾ ਗਿਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ। ਸੋ ਜਿਵੇਂ ਮੈਂ ਦੱਸਿਆ ਵੀ ਇਕਿਆਸੀ ਲੱਖ ਰੁਪਈਆ ਪਹਿਲੇ ਸਾਲ ਅਸੀਂ ਉੱਥੇ ਸ਼ੈੱਡਾਂ ਬਣਾਈਆਂ। ਸੋ ਜਿਹੜੇ ਉਹ ਰੇਸ਼ਮੀ ਕੀੜੇ ਆ, ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਹੈ। ਔਰ ਮੈਨੂੰ ਇਹ ਗੱਲ ਕਹਿਣ ਲੱਗਿਆਂ ਖੁਸ਼ੀ ਹੈ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮਤਲਬ ਜਿਹੜਾ ਆ ਸਕਸੈਸਫੁਲ ਰਿਹਾ, ਔਰ ਅਸੀਂ ਹੁਣ ਤੱਕ ਢਾਈ ਸਾਢੇ ਛੇ ਕੁਆਂਟਲ ਸਾਢੇ ਛੇ ਕੁਆਂਟਲ ਜਿਹੜਾ ਉਹ ਕੋਕਨ ਜਿਹਨੂੰ ਅਸੀਂ ਵੇਚਿਆ, ਭਾਵ ਕਿਸਾਨਾਂ ਨੇ ਵੇਚਿਆ, ਤੇ ਲੱਖਾਂ ਰੁਪਈਏ ਉਹਦੇ ਲਾਭ ਜਿਹੜੇ ਆ ਉਹ ਵੱਖ-ਵੱਖ ਕਿਸਾਨਾਂ ਨੂੰ ਮਤਲਬ ਜਿਹੜੇ ਆ ਉਹਨਾਂ ਦੇ ਖਾਤਿਆਂ 'ਚ, ਉਹਨਾਂ ਦੇ ਪਰਿਵਾਰਾਂ 'ਚ ਗਏ ਆ। ਸੋ ਇਹ ਪਾਇਲਟ ਪ੍ਰੋਜੈਕਟ ਜਿਹੜਾ ਸਾਡਾ ਸਫਲ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਇਹਦੇ ਅੰਦਰ ਜਿਹੜੇ ਬਾਕੀ ਕਿਸਾਨ ਨੇ, ਹੁਣ ਅਸੀਂ ਪੈਂਤੀ ਕਿਸਾਨ ਲਏ ਆ, ਇਸ ਸਾਲ ਪੈਂਤੀ ਹੋਰ ਲਵਾਂਗੇ, ਸੋ ਇੱਕ ਸੌ ਸੋਲਾਂ ਅਸੀਂ ਕਵਰ ਕਰਨੇ ਆ ਤਿੰਨ ਸਾਲਾਂ ਦੇ ਦੌਰਾਨ। ਸੋ ਜਿਸ ਤਰ੍ਹਾਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਹੈ ਤੇ ਜਿੰਨੇ ਸ਼ਾਰਟ ਟਾਈਮ ਦੇ ਅੰਦਰ ਸਾਡੇ ਆਫੀਸਰ ਸਾਹਿਬਾਨਾਂ ਨੇ ਉੱਥੇ ਮਿਹਨਤ ਕੀਤੀ ਆ ਤੇ ਜਾਗਰਤ ਕੀਤਾ ਕਿਸਾਨਾਂ ਨੂੰ, ਤੇ ਕਿਸਾਨਾਂ ਦੀ ਰੁਚੀ ਵੀ ਬਣੀ ਆ। ਸੋ ਅੱਜ ਜਦੋਂ ਉਹਨਾਂ ਨੂੰ ਇਸ ਸਹਾਇਕ ਧੰਦੇ ਦੇ ਵਿੱਚੋਂ ਆਰਥਿਕ ਲਾਭ ਮਿਲਣਾ ਸ਼ੁਰੂ ਹੋਇਆ, ਤੇ ਮੈਂ ਕਹਿ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਹੋਰ ਅਸੀਂ ਤੇਜ਼ੀ ਦੇ ਨਾਲ ਇਹ ਤੇ ਕੰਮ ਕਰਾਂਗੇ, ਇਹਨੂੰ ਵਧਾਵਾਂਗੇ ਵੀ। ਔਰ ਅਗਲੇ ਸਾਲ ਜਿਹੜੀ ਹੋਰ ਇੱਕ ਅਸੀਂ ਪਹਿਲ ਕਦਮੀ ਕੀਤੀ ਆ ਕਿ ਅਸੀਂ ਇੱਥੋਂ ਉਹ ਕੋਕਿਨ ਜਿਹੜੇ ਆ ਉਹ ਭੇਜ ਦਿੰਦੇ ਆ ਬਾਹਰ, ਤੇ ਜਿਹੜਾ ਰੇਸ਼ਮ ਹੈ ਉਹ ਬਾਹਰ ਜਾ ਕੇ ਕੱਢਿਆ ਜਾਂਦਾ। ਪਰ ਅਗਲੇ ਸਾਲ ਅਸੀਂ ਉਹ ਮਸ਼ੀਨਾਂ ਦੀ ਖਰੀਦ ਕਰਨ ਦੀ ਪ੍ਰਕਿਰਿਆ ਲਗਭਗ ਪੂਰੀ ਕਰ ਲਈ ਹੈ, ਤੇ ਅਗਲੇ ਸਾਲ ਰੇਸ਼ਮ ਦੇ ਰੇਸ਼ਮ ਵੀ ਇੱਥੇ ਕੱਢਿਆ ਕਰਾਂਗੇ। ਇਹ ਹੋਰ ਲਾਭ ਜਿਹੜਾ ਆ ਉਹ ਸਾਡੇ ਕਿਸਾਨਾਂ ਨੂੰ ਹੋਵੇਗਾ, ਤੇ ਨਾਲੇ ਉਹ ਰੇਸ਼ਮ ਕੱਢਣ ਦੀ ਪ੍ਰਕਿਰਿਆ ਵੀ ਜਿਹੜੀ ਆ ਮੈਂ ਸਮਝਦਾ ਵੀ ਆਪਣੇ ਆਪ ਦੇ ਵਿੱਚ ਇਸ ਇਲਾਕੇ ਦੇ ਅੰਦਰ ਪਹਿਲੀ ਵਾਰ ਹੋ ਰਹੀ ਆ। ਔਰ ਇਹ ਵੀ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਮੁੱਚੇ ਇੰਡੀਆ ਦੇ ਅੰਦਰ, ਭਾਰਤ ਦੇ ਅੰਦਰ ਇਹ ਪਹਿਲਾ ਮਤਲਬ ਪ੍ਰੋਜੈਕਟ ਹੈ ਫਾਰੈਸਟ ਵੱਲੋਂ ਜਿਹੜਾ ਜੰਗਲਾਤ ਮਹਿਕਮੇ ਨੇ ਪੰਜਾਬ ਦੇ ਅੰਦਰ ਚਾਲੂ ਕੀਤਾ। ਹੁਣ ਪੰਜਾਬ ਵੱਲ ਦੇਖ ਇੱਕ ਦੋ ਸਟੇਟਾਂ ਨੇ ਹੋਰ ਵੀ ਸ਼ੁਰੂਆਤ ਕੀਤੀ ਹੈ, ਪਰ ਸ਼ੁਰੂਆਤ ਇਹਦੀ ਫੋਰੈਸਟ ਡਿਪਾਰਟਮੈਂਟ ਦੇ ਰੂਪ ਦੇ ਵਿੱਚ ਪਹਿਲੀ ਸਟੇਟ ਹੈ ਇੰਡੀਆ ਇੰਡੀਆ ਦੇ ਅੰਦਰ ਜਿਹੜੀ ਪੰਜਾਬ ਜਿਹਨੇ ਦੀ ਸ਼ੁਰੂਆਤ ਕੀਤੀ ਹੈ। ਸੋ ਇੱਕ ਤੇ ਇਹ ਹੈਗਾ ਆ, ਮੈਂ ਇਹਦੇ ਨਾਲ ਇੱਕ ਗੱਲ ਹੋਰ ਜੋੜਦੇ ਹਾਂ ਕਿ ਅਸੀਂ ਇਹ ਕਿਉਂਕਿ ਸੀਜ਼ਨਲੀ ਕੰਮ ਹੁੰਦਾ, ਸਾਲ ਦੇ ਵਿੱਚ ਦੋ ਵਾਰੀ ਅਪ੍ਰੈਲ ਮਈ, ਅਕਤੂਬਰ ਨਵੰਬਰ ਦੇ ਅੰਦਰ ਹੁੰਦਾ, ਪਰ ਜਿਹੜੇ ਉਹ ਇੱਕ ਸੌ ਸੋਲਾਂ ਕਿਸਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਕੇ ਰੱਖਣ ਦੇ ਲਈ ਆਉਣ ਵਾਲੇ ਦਿਨਾਂ 'ਚ ਉਸ ਮਸ਼ਰੂਮ ਦੀ ਖੇਤੀ ਕਰਨ ਦਾ ਵੀ ਜਿਹੜਾ ਆ ਉਹ ਇੱਕ ਪ੍ਰੋਜੈਕਟ ਤਿਆਰ ਕਰ ਰਹੇ ਹਾਂ, ਤਾਂ ਜੋ ਉਹ ਵਿਹਲੇ ਨਾ ਰਹਿਣ, ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਆਰਥਿਕ ਲਾਭ ਉਹ ਮਿਲਦਾ ਰਹੇ ਤੇ ਉਹ ਕੰਮ ਜਿਹੜੇ ਆ ਉਹ ਕਰਦੇ ਰਹਿਣ। ਸੋ ਅੱਜ ਅ, ਮਤਲਬ ਇਸ ਪਾਇਲਟ ਪ੍ਰੋਜੈਕਟ ਦੀ ਜਿਹੜੀ ਪਹਿਲੀ ਬਰਕਤ ਹੈ, ਜਿਹੜੀ ਨਿਆਮਤ ਹੈ, ਉਹ ਅ, ਮਤਲਬ ਪੈਂਤੀ ਕਿਸਾਨਾਂ ਦੀ ਝੋਲੀ 'ਚ ਪਈ ਹੈ। ਸੋ ਆਉਣ ਵਾਲੇ ਦਿਨਾਂ 'ਚ ਜਿਹੜੇ ਇੱਕ ਸੌ ਸੋਲਾਂ ਕਿਸਾਨ ਨੇ ਕੰਢੀ ਏਰੀਏ ਦੇ ਸਾਡੇ, ਕਿਉਂਕਿ ਕੰਢੀ ਏਰੀਏ ਦੇ ਅੰਦਰ ਅ, ਖੇਤੀਬਾੜੀ ਦਾ ਉਸ ਲੈਵਲ ਦੇ ਉੱਤੇ ਮਤਲਬ ਜਿਹੜੀ ਆ ਉਹ ਅ, ਕੰਮ ਨਹੀਂ ਹੈ। ਸੋ ਇਹਦੇ ਨਾਲ ਦੇ ਨਾਲ ਜਿਹੜਾ ਉਸ ਇਲਾਕੇ ਦੇ ਅੰਦਰ ਸਾਡੇ ਕੋਲ ਜੜੀਆਂ ਬੂਟੀਆਂ ਹੈ, ਜਿਹੜੀਆਂ ਜੰਗਲੀ ਜੜੀਆਂ ਬੂਟੀਆਂ ਨੇ, ਅਸੀਂ ਉਹਨਾਂ ਨੂੰ ਵੀ ਮਤਲਬ ਇਕੱਠੀਆਂ ਇਕੱਠੇ ਕਰਨ ਦਾ ਜਿਹੜਾ ਉਹ ਟਾਰਗੇਟ ਦਿੱਤਾ ਪਰਿਵਾਰਾਂ ਨੂੰ ਵੀ ਉਹ ਜਿਹੜੀ ਅ, ਅ, ਜੜੀਆਂ ਬੂਟੀਆਂ ਲੈ ਕੇ ਆਣਗੇ, ਫਿਰ ਉਹਨਾਂ ਨੂੰ ਮਤਲਬ ਜਿਹੜਾ ਆ ਉਹ ਪ੍ਰੋਸੈਸ ਵਿੱਚ ਪਾਉਣ ਦੇ ਲਈ ਗਾਂਹ ਉਹਦੀ ਮੈਡੀਸਨ ਕੀ ਬਣਦੀ ਆ, ਜੋ ਜਿਹਦੀ ਵੀ ਬਣ ਸਕਦੀ ਆ। ਸੋ ਤਿੰਨ ਚਾਰ ਤਿੰਨ ਕੁ ਚੀਜ਼ਾਂ, ਅ, ਰੇਸ਼ਮੀ ਕੀੜੇ ਅ, ਪਾਲਣ ਦਾ ਤੇ ਪਲੱਸ ਜਿਹੜਾ ਹੁਣ ਉੱਥੇ ਨਾਲ ਰੇਸ਼ਮ ਵੀ ਕੱਢਣ ਦੀ ਮਤਲਬ ਜਿਹੜੀ ਆ ਉਹ ਅ, ਲੱਖਾਂ ਰੁਪਏ ਇਨਵੈਸਟਮੈਂਟ ਇਹ 'ਚ ਹੋਣੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ, ਸੋ ਲਗਾਤਾਰ ਕਿਸਾਨੀ ਹਿੱਤਾਂ ਦੇ ਲਈ ਮਤਲਬ ਪੂਰੇ ਪੰਜਾਬ ਦੇ ਅੰਦਰ ਆਵਾਜ਼ ਵੀ ਉਠਾਉਂਦੇ ਆ, ਕੰਮ ਵੀ ਕਰ ਰਹੇ ਨੇ। ਸੋ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਮੈਨੂੰ ਅ, ਖੁਸ਼ੀ ਆ ਵੀ ਅਸੀਂ ਜੰਗਲਾਤ ਮਹਿਕਮੇ ਵੱਲੋਂ ਇਹ ਪਹਿਲੀ ਬਰਕਤ ਕਿਸਾਨਾਂ ਦੇ ਖਾਤੇ 'ਚ ਪਈ ਆ। ਸੋ ਆਉਣ ਵਾਲੇ ਦਿਨਾਂ 'ਚ ਜਿੱਦਾਂ ਮੈਂ ਮਸ਼ਰੂਮ ਦਾ ਜ਼ਿਕਰ ਕੀਤਾ ਜਾਂ ਅ, ਜੰਗਲੀ ਜੜੀਆਂ ਬੂਟੀਆਂ ਮਤਲਬ ਜਿਹੜੀਆਂ ਉਹ ਇਕੱਠੀਆਂ ਕਰਕੇ ਸੋ ਉਹਦੇ ਵਿੱਚ ਜਿਹੜੀਆਂ ਔਸ਼ਧੀਆਂ ਨੇ ਉਹਦਾ ਨਿਰਮਾਣ ਗਾਂਹ ਪ੍ਰੋਸੈਸ 'ਚ ਪਾ ਕੇ ਉਹਨੂੰ ਤਾਂ ਕਾਫੀ ਇਸ ਗੱਲ ਗੱਲ ਦਾ ਕੰਢੀ ਏਰੀਏ ਦੇ ਕਿਸਾਨਾਂ ਨੂੰ ਲਾਭ ਹੋਏਗਾ। ਸੋ ਮੈਂ ਆਪਣੇ ਉਹਨਾਂ ਅ, ਪਿਆਰੇ ਪਰਿਵਾਰਾਂ ਨੂੰ ਅ, ਇਸ ਗੱਲ ਦੀ ਮੁਬਾਰਕ ਵੀ ਦਿੰਦਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਉਹ ਇਸ ਸਹਾਇਕ ਧੰਦੇ ਨੂੰ ਅ, ਜਿਹੜਾ ਆ ਉਹ ਅਪਣਾਉਣ ਤੇ ਵੱਧ ਤੋਂ ਵੱਧ ਇਹਦੇ ਵਿੱਚ ਮਤਲਬ ਜਿਹੜਾ ਉਹ ਆਰਥਿਕ ਲਾਭ ਜਿਹੜਾ ਉਹਨਾਂ ਦੇ ਅ, ਅ, ਮਤਲਬ ਪਰਿਵਾਰਾਂ ਨੂੰ ਮਿਲੇਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।